ਦੇਖ ਦੀ ਉੱਤੇ ਰਿਸਰਚ ਹੋਈ ਸੀ ਉਹਨੂੰ ਹੌਲੀ ਪੋਰੇਸ ਦੇ ਨਾਮ ਤੇ ਦਾ ਨਾਮ ਦਿੱਤਾ ਗਿਆ ਹੈਗਾ ਦੇਖ ਦੀ ਉੱਪਰ ਰਿਸਰਚ ਹੋਈ ਬਹੁਤ ਸ਼ਾਨਦਾਰ ਜੀ ਗੁਰੂ ਸਾਹਿਬ ਨੇ ਦੇਖ ਦੀ ਡਿਜ਼ਾਈਨਿੰਗ ਜਿਹੜੀ ਕੀਤੀ ਹੈ ਨਾ ਜਦੋਂ ਸੀ ਇਹਨੂੰ ਪੜਿਆ ਅੱਖਾਂ ਖੁੱਲੀਆਂ ਰਹਿ ਗਿਆ ਕਿ ਉਹ ਕਿੱਡੇ ਤਗੜੇ ਸਾਇੰਟਿਸਟ ਸੀ ਇੱਕ ਵਿਟਾਮਿਨ B12 ਹੈ ਇਨਸਾਨ ਨੂੰ ਬਹੁਤ ਜ਼ਰੂਰੀ ਵਿਟਾਮਿਨ B12 ਹੈ ਇਹਤੇ ਬਿਨਾ ਤੁਹਾਡਾ ਮਸਤਿਕ ਕੰਮ ਨਹੀਂ ਕਰ ਸਕਦਾ ਇਹਦੇ ਬਿਨਾਂ ਤੁਹਾਡਾ ਮੈਟਾਬੋਲਿਕ ਤੰਤਰ ਕੰਮ ਨਹੀਂ ਕਰ ਸਕਦਾ ਔਰ ਇਹਦੀ ਜੇ ਕੋ कमी ਹੋ ਜਾਂਦੀ ਹੈ ਤੇ ਤੁਸੀਂ ਡਲ ਹੋ ਜਾਓਗੇ ਦਿਮਾਗੀ ਤੌਰ ਤੇ ਬਿਲਕੁਲ ਬੇਕਾਰ ਹੋ ਜਾਓਗੇ ਔਰ ਉਸ ਤੋਂ ਬਾਅਦ ਤੁਹਾਡੀ ਜਿਹੜੀ ਮਸਤਿਸ਼ਕ ਦੀ ਤਾਕਤ ਜ਼ੀਰੋ ਹੋ ਜਾਂਦੀ ਆ ਗੁਰੂ ਸਾਹਿਬ ਨੇ ਮਸਤਿਸ਼ਕ ਦੀ ਤਾਕਤ ਨੂੰ ਸਟਰੋਂਗ ਬਣਾਉਣ ਵਾਸਤੇ ਦੇਗ ਬਣਾਈ ਇਸ ਦੇਗ ਦਾ ਜਿਹੜਾ ਕੰਬੀਨੇਸ਼ਨ ਹੈ ਆ ਆਟੇ ਨੂੰ ਭੁੰਨਿਆ ਜਾਂਦਾ ਪਾਣੀ ਦੇ ਵਿੱਚ ਪਾਇਆ ਜਾਂਦਾ ਦੇਸੀ ਘੋ ਪਾਇਆ ਜਾਂਦਾ ਮਿੱਠੇ ਦੇ ਤੌਰ ਤੇ ਪਤਾਸੇ ਸ਼ੱਕਰ ਗੋੜਾ ਜਾਂ ਧਾਗੇ ਵਾਲੀ ਮਿਸ਼ਰੀ ਚਾਰੇ ਚੀਜ਼ਾਂ ਚੋਂ ਕੁਝ ਵੀ ਤੁਸੀਂ ਪਾ ਸਕਦੇ ਹੋ ਇਸ ਕੰਬੀਨੇਸ਼ਨ ਦੇ ਦੇਖ ਬਣਾਉਂਦੇ ਹੋ ਤਾਂ ਦੇਖ ਦੀ ਨਿਊਟ੍ਰੀਸ਼ਨ ਵੈਲਿਊ ਕੀ ਹੈ ਮੈਂ ਉਹ ਦੱਸਣ ਜਾ ਰਿਹਾ ਉਸ ਦੇ ਅੰਦਰ ਆਇਰਨ ਕੈਲਸ਼ੀਅਮ ਫਾਸਫੋਰਸ ਮੈਗਨੀਜ਼ ম্যাগਨੀਸ਼ੀਅਮ ਆਇਰਨ ਭਾਵ ਜਿਨ੍ਹਾਂ ਦਾ ਹੀਮੋਗਲੋਬਿਨ ਘਾਟਾ ਉੱਥੇ ਕੈਲਸ਼ੀਅਮ ਭਾਵ ਜਿਨ੍ਹਾਂ ਦੀ ਹੱਡੀਆਂ ਕਮਜ਼ੋਰ ਉੱਥੇ ম্যাগਨੀਸ਼ੀਅਮ ਭਾਵ ਜਿਨ੍ਹਾਂ ਦੀ ਚਮੜੀ ਤੇ ਹਾਰਟ ਦੀ ਸਮੱਸਿਆ ਉੱਥੇ ਉਸ ਬਾਅਦ ਜ਼ਿੰਕ ਪਾਉ ਤੁਹਾਡੀ ਸਕਿਨ ਔਰ ਬ੍ਰੇਨ ਵਾਸਤੇ ਉਥੇ ਪੈਨਕ੍ਰੀਆ ਲਈ ਉਥੇ ਪਲੱਸ ਜੇ ਜਿਹੜਾ ਬੱਚਾ ਮਾਂ ਦੇ ਦੁੱਧ ਤੋਂ ਬਾਅਦ ਭੋਜਨ ਸ਼ੁਰੂ ਕਰ ਰਿਹਾ ਉਹਨੂੰ ਤੁਸੀਂ ਸਿੱਧਾ ਭੋਜਨ ਤੇ ਨਹੀਂ ਇਸ ਦੇਖ ਦੇ ਫਾਰਮੂਲੇ ਨਾਲ ਸ਼ੁਰੂਆਤ ਕਰਵਾਓ ਰੈਗੂਲਰ ਖਾਲੀ ਪੇਟ ਉਸ ਬੱਚੇ ਨੂੰ ਤੁਸੀਂ ਅਪਰੋਕਸ 20 ਗ੍ਰਾਮ 30 ਗ੍ਰਾਮ ਪਾਉ ਦੋ ਚਮਚ ਚਾਰ ਚਮਚ 6 ਚਮਚ 8 ਚਮਚ 10 ਚਮਚ ਇਸ ਦੇਖ ਦੇ ਕੰਬੀਨੇਸ਼ਨ ਨੂੰ ਦੇਣਾ ਸ਼ੁਰੂ ਕਰੋ ਕਰਦੇ ਵਿੱਚ ਬੱਚੇ ਦੇ ਚਿਹਰੇ ਤੇ ਲਾਲੀ ਮਸਤਿਕ ਕਿਉਂਕਿ ਵਿਟਾਮਿਨ B12 ਦਾ ਸੋਰਸ ਦਿੱਤਾ ਵਿਟਾਮਿਨ B12 95% ਨਾਨਵੇਜ ਪ੍ਰਮੋਟ ਹੁੰਦਾ ਹੈ ਇਹ ਜਿਗਰ ਇਹ ਨੂੰ ਗਾਂ ਦੇ ਜਿਗਰ ਦੇ ਵਿੱਚ ਜਾਂ ਕਿਸੇ ਜਾਨਵਰ ਦੇ ਜਿਗਰ 'ਚ ਜ਼ਿਆਦਾ ਪਾਇਆ ਜਾਂਦਾ ਇਸ ਕਰਕੇ ਮਾਸ ਮੀਟ ਦੇ ਵਿੱਚ ਪ੍ਰਮੋਟ ਹੁੰਦਾ ਹੈ ਤਾਂ ਗੁਰੂ ਸਾਹਿਬ ਨੇ ਸਾਨੂੰ ਇੱਕ ਵੈਜੀਟੇਰੀਅਨ ਸੋਰਸ ਦਿੱਤਾ ਇਹਦੇ ਵਿੱਚ ਵਿਟਾਮਿਨ B6 ਹੈ B12 ਹੈ ਠੀਕ ਹੈ ਇਹਦੇ ਅੰਦਰ ਬਹੁਤ ਹਾਈਲੀ ਐਂਟੀਆਕਸੀਡੈਂਟ ਫਾਰਮੂਲਾ ਹੈ ਗੈਟਿੰਗ ਤਾਂ ਜਿਹੜਾ ਇਨਸਾਨ ਖਾਲੀ ਪੇਟੇ ਦਾ ਸੇਵਨ ਕਰੇਗਾ ਚਿਹਰੇ ਤੇ ਲਾਲੀ ਹੋਏਗੀ ਡਾਈਜੈਸ਼ਨ ਇੰਨਾ ਸਟਰੋਂਗ ਹੁੰਦਾ ਹੈ ਦੇ ਨਾਲ ਬਟ ਜੇ ਤੁਹਾਡੇ ਇਹਦੇ ਅੰਦਰ ਮਿੱਠਾ ਹੋਏਗਾ ਜੀ ਤਜਾਬ ਵਾਲਾ ਮਿੱਠਾ ਹੋਏਗਾ ਫਿਰ ਨਹੀਂ ਹਮ ਠੀਕ ਹੈ ਜੇ ਤੁਸੀਂ ਇਹਨੂੰ ਤਜਾਬੀਕ ਬਣਾ ਰਹੇ ਹੋ ਖੰਡ ਪਾ ਕੇ ਫਿਰ ਨਹੀਂ ਕਿਉਂਕਿ ਉਹਦੇ ਨਾਲ ਐਸਿਡ ਐਸਿਡਿਕ ਹੁੰਦਾ ਹੈ ਔਰ ਸਵੇਰ ਸੁਬਾਹ ਜਰੂਰੀ ਗੁਰਦਰ ਸਾਹਿਬ ਜਾਣੇ ਆ ਪ੍ਰਸ਼ਾਦ ਸ਼ੱਕਦੇ ਆ ਜਿਹੜਾ ਖੰਡ ਵਾਲਾ ਹੁੰਦਾ ਨਾ ਪ੍ਰਸ਼ਾਦ ਦੇਖ ਹੁੰਦੀ ਹੈ ਤਾਂ ਉਹਨੂੰ ਜਰੂਰੀ ਸ਼ੱਕਦੇ ਆ ਤਾਂ ਮੋਸਟਲੀ ਅੱਜਕੱਲ ਕੀ ਕਹਿੰਦੇ ਬੱਬਾ ਜੀ ਸਵਾਇਆ ਥੋੜਾ ਉਹ ਕਿਉਂ ਕਹਿੰਦੇ ਨੇ ਕਿਉਂਕਿ ਉਹ ਮੋਸਟਲੀ ਖੰਡ ਜਿਹੜੀ ਰਿਐਕਸ਼ਨ ਕਰਦੇ ਆ ਕਿਸੇ ਦੇ ਐਸਿਡ ਮੰਦਾ ਕੁਝ ਵੀ ਇਸ ਤਰ੍ਹਾਂ ਦੇ ਨੂੰ ਸਮੱਸਿਆ ਹੁੰਦੀਆਂ ਨੇ ਗੈਟਿੰਗ ਤੋਂ ਉਹ ਅਗਲਾ ਮੋਸਟਲੀ 슈ਗਰ ਦੇ ਪੇਸ਼ੈਂਟ ਵੀ ਨੇ ਉਹ ਕਹਿੰਦੇ ਬਟ ਜੇ ਇਸੇ ਸ਼ੱਕਰ ਚ ਬਣੀ ਹੋਵੇ 슈ਗਰ ਵਾਲਾ ਵੀ ਖਾ ਸਕਦਾ ਇਹਨੂੰ ਠੀਕ ਹੈ ਤਾਂ ਗੁਰੂ ਸਾਹਿਬ ਨੇ ਇਹ ਇਹ ਜਿਹੜਾ ਫਾਰਮੂਲਾ ਦਿੱਤਾ ਜਦੋਂ ਅਸੀਂ ਇਹਦੀ ਆਰ ਐਂਡੀ ਕੀਤੀ ਅੱਖਾਂ ਅੱਖੀਆਂ ਬਕੀ ਰਹਿ ਗਈ ਸਿੰਪਲ ਜਿਹਾ ਫਾਰਮੂਲਾ ਔਰ ਇੱਕ ਆਮ ਗਰੀਬ ਸੋਬਰ ਇੱਕ ਮਜ਼ਦੂਰ ਇੱਕ ਆਮ ਕਿਸਾਨ ਨੂੰ ਘਰੇ ਖਾਣ ਵਾਸਤੇ ਇੰਨੀ ਪਾਵਰਫੁਲ ਨਿਊਟ੍ਰੀਸ਼ਨ ਡਾਈਟ ਦਿੱਤੀ ਹੋਈ ਹੈ ਅਸੀਂ ਤਾਂ ਸਿਰਫ ਵੈਸੇ ਹੀ ਸਵਾਇ ਸਵਾਇ ਕਰਕੇ ਘਟਾਤੀ ਹੈ ਇਹ ਨੇਚਰਲ ਸਾਇੰਸ ਦੇ ਵਿੱਚ ਆ ਕੇ ਸਮਝਿਆ ਚ